ਨਾਵ ਗੁਰਜਨ ਸਿੰਘ 2014 ਚ ਗਿਆ ਸੀ ਇੱਥੇ ਸਟੱਡੀ ਵੇਸ ਤੇ ਬਾਅਦ 2020 ਚ ਵਾਪਸ ਆਇਆ ਸੀ ਪਹਿਲਾਂ ਵੀ 2018 ਚ ਫਿਰ 2020 ਚ ਆਇਆ ਉਹਦੀ ਸ਼ਾਦੀ ਕਰਤੀ ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਏ ਹੁਣ ਫਿਰ 2024 26 ਨਵੰਬਰ ਨੂੰ ਵਾਪਸ ਗਏ ਹੈ ਇੱਥੇ ਤੇ ਮੁੜ ਕੇ ਉਹਨੂੰ ਅਰਸੋ 25 ਨੂੰ ਪਤਾ ਲੱਗ ਗਿਆ ਫੋਨ ਆਇਆ ਉੱਥੇ ਐਕਸੀਡੈਂਟ ਹੋ ਗਿਆ ਲੋ ਕਿੱਦਾਂ ਪਾਣਾ ਉੱਥੇ ਕਿੱਦਾਂ ਸੈੱਟ ਹੋ ਗਿਆ ਪਤਾ ਨਹੀਂ ਡਿਊਟੀ ਤੇ ਜਾਂਦੇ ਸੀ ਕਹਿੰਦੇ ਤੁਹਾਨੂੰ ਦੋਸਤ ਉਹ ਦੱਸਿਆ ਉਹਨਾਂ ਨੇ ਕੀ ਕਰਦੇ ਇੱਕ ਉੱਥੇ ਤੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਹਾਂ ਕਿਹੜੀ ਪੋਸਟ ਹਾਂਜੀ ਕਿਹੜੀ ਪੋਸਟ ਹੈ ਉਹਨੂੰ ਤੇ ਜੇਲ੍ਹ ਅਫਸਰ ਦੱਸਣਗੇ ਜਾਂ ਉਹ ਵੀ ਜੇਲ੍ਹ ਅਫਸਰ ਵਰਤੀ ਹੋਗਾ ਪੜਾਈ ਦੌਰਾਨ ਹੀ ਸੈਲੈਕਟ ਹੋਏਗਾ ਹਾਂ ਜੀ ਬਾਅਦ ਚ ਪਿਛਲੇ ਸਾਲ ਸਲੈਕਟ ਹੋਏ ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਹਾਂ ਜੀ ਇਹ ਹੁਣ ਹਜੇ ਤੜਾ ਦਿੱਤੇ ਟਟਪਾ ਰ ਸਲੈਕਟ ਹੋ ਗਏ ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ ਫਿਰ ਉਹਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਤੇ ਅਫਸਰ ਨਾਲ ਕਿਸੇ ਨਾਲ ਉਹਨਾਂ ਦੇ ਮੈਨੇਜਮੈਂਟ ਦੀ ਗੱਲ ਹੋਈ ਔਰ ਦੱਸ ਕੀ ਕਹਿੰਦੇ ਨਹੀਂ ਕਿਸੇ ਨਾਲ ਨਹੀਂ ਹੋਈ ਆ ਜੀ ਕਿੰਦਾ ਫਿਰ ਵਾਪਸ ਆਂਦੀ ਕਿੰਦਾ ਕੋਸ਼ਿਸ਼ ਕਰਦੇ ਹੋ ਬਾਅਸਾ ਚ ਲੋਕਲ ਦਾ ਡਪੜਾ ਰਿਸ਼ਤੇਦਾਰ ਹੀ ਕੋਈ ਉਹਨਾਂ ਨੇ ਫਿਰ ਜੌਨ ਵਸਾਉਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਦੇ ਆ ਉੱਧਰ ਗਵਰਨਮੈਂਟ ਉੱਧਰ ਦੀ ਮਦਦ ਕਰ ਰਹੀ ਹੈ। ਨਹੀਂ ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉੱਥੇ ਇੰਟਰਨੈਸ਼ਨਲ ਗਵਰਨਮੈਂਟ ਵੀ ਮੰਗਤ ਨਾ ਕਰ ਰਹੀ। ਇਹੋ ਜਿਹਾ ਵੀ ਡਿਬੇਟ ਦੇ ਡੱਡ ਬੱਦੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ। ਸਾਡਾ ਇੱਕ ਹੁਨਾਰਾ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਵੇਸ ਤੇ ਗਿਆ ਸੀ ਉੱਥੇ ਬਹੁਤ ਮਿਹਨਤ ਕਰਕੇ ਅਪ੍ਰੇਮੈਂਟ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ ਇਹ ਸਾਨੂੰ ਮਾਨ ਪ੍ਰਾਪਤ ਹੋਇਆ ਸੀ। ਅਰ ਦੋ ਦਿਨ ਪਹਿਲੇ ਅਨਫੋਰਸਨਟਲੀ ਬੜੀ ਵੱਡੀ ਇਨਸੀਡੈਂਟ ਹੋਰ ਜੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਜਿਸ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ ਸਾਰਾ ਪਿੰਡ ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਬਹੁਤ ਸਦਮੇ ਵਿੱਚ ਹਨ ਸਾਰੇ ਜਿਹੜੇ ਇਸ ਕਰਕੇ ਹੀ ਜੋ ਕਾਰਵਾਈ ਜੋ ਪ੍ਰੋਸੈਸ ਚੱਲ ਰਿਹਾ ਹੈ ਮੈਂ ਤਾਂ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਰਸ ਹੈ ਜਾਂ ਜੋ ਵਿਦੇਸ਼ ਮੰਤਰਾਲੇ ਜਿਹੜੀਆਂ ਸਾਡੀਆਂ ਜਿੱਤੇ ਰੂਲ ਬਣਿਆ ਹੋਇਆ ਹੈ ਪਰ ਉਹ ਸਾਡੇ ਬੱਚਨ ਜੋ ਡੈੱਡ ਬਾਡੀ ਉਹ ਉਹਨਾਂ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ ਕਿ ਉਹ ਇਥੋਂ ਫੋਨ ਕਰਕੇ ਜਾਂ ਕਿਸੇ ਤਾਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਬੱਡ ਬਾਡੀ ਆ ਪੂਰੇ ਸਤਿਕਾਰ ਨਾਲ ਸਾਡੇ ਤੇ ਘਰ ਵਿੱਚ ਪਹੁੰਚੇ ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨਾਂ ਆਪ ਨੂੰ ਆਖਰੀ ਜੋ ਸੰਸਕਾਰ ਕਰ ਸਕੀਏ ਪਰਿਵਾਰ ਵਿੱਚ ਉਹ ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ ਮਦਰ ਹੈ ਨਾ ਬੱਚਾ ਜੋ ਦੀ ਮੈਰਿਜ ਹੋਈ ਉਹਨਾਂ ਦੀ ਵਾਈਫ ਹੈ ਇੱਕ ਛੋਟੀ ਬੱਚੀ ਹੈ ਪੰਜ মানে ਕਿ 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਛੱਡ ਗਏ ਉਹ ਇੱਕ ਪਰਿਵਾਰ ਜੋ ਛੋਟਾ ਬ੍ਰਦਰ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਰਿਪੋਰਟ ਇੱਥੇ ਕਰ ਰਿਹਾ ਹੈ। ਵਧੀਆ ਪਰਿਵਾਰ ਹੈ ਉਸਰਕਲ ਦੇ ਪਰੇ ਉਸ ਮਾਲਕ ਦੀ ਕਿਰਜਾ ਹੈ ਜਿਹਦੀ ਇੱਕ ਦੁੱਖ ਦੀ ਘੜੀ ਜੋ ਆਂਢ ਵੀ ਹੈ। ਤੁਹਾਡੀ ਪ੍ਰਸ਼ਾਸਨ ਲੱਗੇ ਆਪਣੇ ਐਡਮਿਨਿਸਟ੍ਰੇਸ਼ਨ ਲਈ ਬੇਨਤੀ ਹੈ ਗੁਰੂ ਸਾਰੇ ਨਗਰ ਦੀ ਪੰਚਾਇਤ ਦੀ ਕਿ ਛੱਡ ਦੀ ਸਿਹਾ ਬਗੇ ਕੇ ਉਹ ਜੋ ਵੀ ਹੋ ਸਕੇ ਪਰਿਵਾਰ ਦੀ ਜਿਹੜੀ ਹੈ डेड बॉडी ਥਿਲੇਉਣ ਵਿੱਚ ਜੋ ਹੈਲਪ ਹੋ ਸਕੇ ਉਹ ਕਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈੱਡ ਬੋਡੀ ਤੇ ਪਹੁੰਚ ਸਕਦਾ ਅਸੀਂ ਧੰਨਵਾਦ ਕਰਾਂਗੇ